ਅਗਰ ਗੱਲ ਕਰੀਏ, ਅੱਜ ਕੱਲ੍ਹ ਲੜਕੀਆਂ ਵੀ ਲੜਕਿਆਂ ਨਾਲੋਂ ਘੱਟ ਨਹੀਂ। ਅੱਜ ਉਸ ਸਮੇਂ ਸਾਬਤ ਕਰਕੇ ਦਿਖਾਇਆ ਇੱਕ ਭਵਾਨੀਗੜ੍ਹ ਦੀ ਲੜਕੀ, ਜਿਹਦਾ ਨਾਮ ਹੈ ਡਾਕਟਰ ਡੋਲੀ, ਜੋ ਕਿ ਐਮਬੀਬੀਐਸ ਦੇ ਦਾਖਲੇ ਲਈ ਨੈਟ ਅੰਡਰ ਗ੍ਰੈਜੂਏਟ ਪ੍ਰੀਖਿਆ ਲਈ ਸੱਤ ਸੌ ਵੀਹ ਚੋਂ ਸੱਠ ਅੰਕ, ਛੇ ਸੌ ਸੱਠ ਅੰਕ ਪ੍ਰਾਪਤ ਕਰਕੇ ਆਲ ਇੰਡੀਆ ਦੇ ਵਿੱਚੋਂ ਜਿਸ ਨੇ ਇੱਕੀ ਹਜ਼ਾਰ ਕੁਛ ਨੰਬਰ ਅੰਕ ਪ੍ਰਾਪਤ ਕੀਤੇ ਗਏ ਹਨ, ਜਿਸ ਦੇ ਵਿੱਚ ਉਸ ਨੂੰ ਰੈਂਕ ਮਿਲਿਆ ਹੈ। ਅਗਰ ਗੱਲ ਕਰੀਏ ਤਾਂ ਬਹੁਤ ਬੜੇ ਮਾਣ ਦੀ ਗੱਲ ਹੈ, ਕਿਉਂਕਿ ਇੱਕ ਲੜਕੀ ਮਨੀਸ਼ ਸਿੰਗਲਾ, ਜੋ ਦੁਰਗਾ ਮਾਤਾ ਮੰਦਿਰ ਕਮੇਟੀ ਦੇ ਪ੍ਰਧਾਨ ਹਨ, ਉਹਨਾਂ ਦੀ ਬੇਟੀ ਹੈ, ਕਿਉਂਕਿ ਉਸ ਵੱਲੋਂ ਜੋ ਇੱਕ ਬਹੁਤ ਬੜੇ ਮਾਣ ਦੀ ਗੱਲ ਹੈ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਪਰਿਵਾਰ ਵੱਲੋਂ ਕੇਕ ਕੱਟਿਆ ਜਾ ਰਿਹਾ ਹੈ ਤੇ ਪਰਿਵਾਰ ਨੂੰ ਵਧਾਈਆਂ ਦੇਣ ਵਾਲੇ ਵੀ ਸ਼ਹਿਰ ਵਾਸੀ ਪਹੁੰਚ ਰਹੇ ਹਨ। ਅਤੇ ਇਸ ਸੰਬੰਧੀ ਡੋਲੀ ਦੇ ਲੜਕੀ ਡੋਲੀ, ਡਾਕਟਰ ਡੋਲੀ ਨਾਲ ਜਦੋਂ ਇਸ ਸੰਬੰਧੀ ਗੱਲ ਕਰੀ ਗਈ ਤਾਂ ਉਹਨੂੰ ਡਾਕਟਰ ਡੋਲੀ ਕਹਿਣਾ ਸ਼ੁਰੂ ਕਰ ਦਿੱਤਾ ਗਿਆ ਹੈ, ਕਿਉਂਕਿ ਪਰਿਵਾਰ ਵੱਲੋਂ ਕਿਹਾ ਗਿਆ ਸੀ ਨੂੰ ਬੇਟੀ ਨੂੰ ਡਾਕਟਰ ਬਣਾਉਣਾ ਹੈ ਤੇ ਜਿੱਥੇ ਉਸਦੀ ਆਪਦੀ ਵੀ ਚਾਹਨਾ ਡਾਕਟਰ ਬਣਨ ਦੀ ਹੈ। ਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਸ਼ਹਿਰ ਵਾਸੀਆਂ ਵੱਲੋਂ ਉਹਨੂੰ ਕੇਕ ਨਾਲ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਹੈ ਤੇ ਵਧਾਈਆਂ ਦਿੱਤੀਆਂ ਜਾ ਰਹੀਆਂ ਹਨ, ਕਿਉਂਕਿ ਇਹ ਬਹੁਤ ਬੜੇ ਮਾਣ ਵਾਲੀ ਗੱਲ ਹੈ ਭਵਾਨੀਗੜ੍ਹ ਸ਼ਹਿਰ ਦੀ। ਜਿੱਥੇ ਕਿ ਉਹਨਾਂ ਦੇ ਪਰਿਵਾਰ ਦੀ ਅਗਰ ਗੱਲ ਕਰੀਏ, ਲਾਇਨਸ ਕਲੱਬ ਸਿਟੀ ਦੇ ਪ੍ਰਧਾਨ ਵਿਜੇ ਸਿੰਗਲਾ ਅਤੇ ਇਸ ਮੌਕੇ ਤੇ ਪਰਿਵਾਰ ਦੇ ਨਾਲ ਹੋਰ ਵੀ ਪਰਿਵਾਰ ਪਹੁੰਚੇ, ਜਿੱਥੇ ਕਿ ਅਗਰਵਾਲ ਸਭਾ ਦੇ ਪ੍ਰਧਾਨ ਵਰਿੰਦਰ ਮਿੱਤਲ ਅਤੇ ਹੋਰ ਵੀ ਸ਼ਹਿਰ ਦੇ ਪਤਵੰਤੇ ਸੱਜਣ ਉਹਨਾਂ ਦੇ ਪਰਿਵਾਰ ਨਾਲ ਪਹੁੰਚ ਕੇ, ਜਿੱਥੇ ਉਹਨਾਂ ਲਈ ਮਾਨ ਸਨਮਾਨ ਦੀ ਗੱਲ ਅਤੇ ਉਹਨਾਂ ਨੂੰ ਪ- ਵਧਾਈਆਂ ਦੇ ਰਹੇ ਹਨ। ਤੇ ਕੀ ਕਹਿੰਦੇ ਹਨ, ਆਓ ਤੁਹਾਨੂੰ ਸੁਣਾਉਣਾ ਸ਼ਹਿਰ ਵਾਸੀ ਅਤੇ ਪਰਿਵਾਰਕ ਮੈਂਬਰ। ਅਤੇ ਉਸਦੇ ਭਰਾ ਵੱਲੋਂ ਵੀ ਬਹੁਤ ਖੁਸ਼ੀ ਕੀਤੀ, ਕਿਉਂਕਿ ਉਸਦੀ ਗੁੜੀਆ ਨੇ ਜਦੋਂ ਡਾਕਟਰ ਡੋਲੀ ਨੇ ਗੱਲ ਕੀਤੀ ਤਾਂ ਉਸਨੇ ਕਿਹਾ ਕਿ ਮੇਰੇ ਭਰਾ ਨੂੰ ਮੈਂ ਸਭ ਤੋਂ ਬੜਾ ਆਈਡਲ ਮੰਨਦੀ, ਕਿਉਂਕਿ ਉਸਨੇ ਮੈਨੂੰ ਸਭ ਤੋਂ ਵੱਧ ਸਹਿਯੋਗ ਅਤੇ ਪਰਿਵਾਰ ਅਤੇ ਟੀਚਰਾਂ ਨੇ ਕੀਤਾ। ਤੇ ਆਓ ਤੁਹਾਨੂੰ ਸੁਣਾਉਣਾ ਹੋਰ ਕੀ ਕੀ ਕਹਿੰਦੇ ਨਜ਼ਰ ਆਏ। ਚੌਵੀ Punjab News ਚੈਨਲ ਸਬਸਕ੍ਰਾਈਬ ਕਰਨਾ ਤੇ ਚੌਵੀ ਪੰਜਾਬ ਦੇ ਪੇਜ ਨੂੰ ਫੋਲੋ ਕਰਨਾ ਨਾ ਭੁੱਲੋ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਵਿਜੇ ਸਿੰਗਲਾ ਜੀ। ਮੈਂ ਅੱਜ ਮਨੀਸ਼ ਸਿੰਗਲਾ ਜੀ ਦੇ ਘਰ ਮੇਰੀ ਡੋਲੀ ਬੇਟਾ ਨੇ ਨੀਟ ਦਾ ਐਗਜ਼ਾਮ, ਜੋ ਕਿ ਬਹੁਤ ਟਫ ਹੁੰਦਾ ਹੈ, ਕਿਉਂਕਿ ਮੈਨੂੰ ਇਸ ਲਾਈਨ ਦੇ ਵਿੱਚ ਪਏ ਨੂੰ ਉੱਨੀ ਸੌ ਅਠਾਸੀ ਤੋਂ ਪਿਆ ਹੋਇਆ ਮੈਂ। ਅਠਾਸੀ ਦੇ ਵਿੱਚ ਮੇਰੇ ਬ੍ਰਦਰ ਨੇ ਦਿੱਤਾ ਸੀ, ਉਦੋਂ ਬਾਅਦ ਦੋ ਹਜ਼ਾਰ ਤੇਰਾਂ 'ਚ ਮੇਰੇ ਬੇਟੇ ਨੇ ਦਿੱਤਾ, ਉਦੋਂ ਬਾਅਦ ਦੋ ਹਜ਼ਾਰ ਉੱਨੀ 'ਚ ਮੇਰੀ ਬੇਟੀ ਨੇ ਦਿੱਤਾ। ਇਹ ਇੰਨਾ ਕੁ ਟਫ ਹੁੰਦਾ ਵੀ ਅਸੀਂ ਚੰਡੀਗੜ੍ਹ ਖੁਦ ਰਹਿ ਕੇ ਬੇਟੇ ਦੀ ਬੇਟੀ ਦੇ ਐਗਜ਼ਾਮ ਦੀਆਂ ਤਿਆਰੀਆਂ ਕਰਵਾਈਆਂ ਸੀ। ਮੈਨੂੰ ਅੰਦਰੋਂ ਬਹੁਤ ਮਾਣ ਮਾਣ ਮਹਿਸੂਸ ਹੁੰਦਾ ਹੈ। ਇਹ ਤਾਂ ਚਲੋ ਸਾਡੀ ਆਪਣੀ ਬੇਟੀ ਹੈ, ਅਗਰ ਸ਼ਹਿਰ ਦਾ ਕੋਈ ਵੀ ਬੱਚਾ ਨੀਟ ਦੀ ਤਿਆਰੀ ਕਰਦਾ ਹੈ ਤਾਂ ਉਹਦੀ ਮੈਂ ਅੰਦਰੋਂ ਤਨੋਂ ਮਨੋਂ ਧਨੋਂ ਆਪਣੇ ਕਾਰੋਬਾਰ ਨੂੰ ਛੱਡ ਕੇ ਵੀ ਸੇਵਾ ਕਰਨ ਲਈ ਤਿਆਰ ਰਹਿਣਾ, ਕਿਉਂਕਿ ਇਹ ਇੱਕ ਐਸਾ ਪੇਸ਼ਾ ਹੈ, ਡਾਕਟਰੀ ਪੇਸ਼ਾ ਵੀ ਇਹ ਦੇਖੋ, ਨੋ ਡਾਊਟ ਆਪਾਂ ਹਰ ਇੱਕ ਬੰਦਾ ਪੈਸੇ ਵਾਸਤੇ ਕੰਮ ਕਰਦਾ ਹੈ। ਮੈਂ ਵੀ ਕਰਦਾ, ਮਨੀਸ਼ ਜੀ ਵੀ ਕਰਦੇ ਨੇ, ਟਵਿੰਕਲ ਜੀ ਵੀ ਕਰਦੇ ਨੇ, ਪਰ ਇਹ ਪੈਸੇ ਦੇ ਨਾਲ ਨਾਲ ਇੱਕ ਸੋਸ਼ਲ ਐਕਟੀਵਿਟੀ ਦਾ ਪੇਸ਼ਾ ਹੈ।
ਲੋਕਾਂ ਦੀ ਜਾਨ ਬਚਾਉਣਾ। ਜਦੋਂ ਕਿਸੇ ਦੀ ਜਾਨ ਬਚਦੀ ਹੈ ਤਾਂ ਉਹ ਇੰਨੀਆਂ ਕੁ ਅਸੀਸਾਂ ਦਿੰਦਾ, ਇੰਨੀਆਂ ਕੁ ਅਸੀਸਾਂ ਦਿੰਦਾ ਵੀ ਜਿੰਨੀਆਂ ਤੁਸੀਂ ਇਮੇਜਿਨ ਨਹੀਂ ਕਰ ਸਕਦੇ। ਇਸ ਕਰਕੇ ਮੈਂ ਅੱਜ ਡਾਕਟਰ ਡੋਲੀ ਐਡਵਾਂਸ 'ਚ ਡਾਕਟਰ ਨੂੰ ਮੈਂ ਮੈਂ ਮੇਰੀ ਆਦਤ ਹੈ, ਮੈਂ ਦਸਵੀਂ ਜਿਹੜਾ ਬੱਚਾ ਨੀਟ ਦੀ ਐਡਮਿਸ਼ਨ ਨੀਟ ਵਾਸਤੇ ਤਿਆਰੀ ਕਰਦਾ, ਅਗਰ ਮੈਨੂੰ ਪਤਾ ਲੱਗ ਜੇ ਤਾਂ ਮੈਂ ਉਹਨੂੰ ਕਹਿਣਾ ਵੀ ਆਪਦੇ ਡਰਾਇੰਗ ਰੂਮ 'ਚ ਬੇਟਾ ਜਾਂ ਆਪਦੇ ਬੈੱਡਰੂਮ 'ਚ ਇੱਕ ਡਾਕਟਰ ਦਾ ਤੁਸੀਂ ਬੈਨਰ ਲਾ ਲਓ, ਬਸ ਅੱਜ ਤੋਂ ਤੁਸੀਂ ਡਾਕਟਰ ਹੋ, ਕਿਉਂਕਿ ਤੁਹਾਡਾ ਏਮ ਬਣ ਗਿਆ ਡਾਕਟਰ ਦਾ। ਜੋ ਡਾਕਟਰ ਦਾ ਏਮ ਬਣ ਗਿਆ ਨਾ, ਤੁਸੀਂ ਬਣੋਗੇ ਹੀ ਬਣੋਗੇ। ਇਸ ਕਰਕੇ ਮੈਂ ਡਾਕਟਰ ਡੋਲੀ ਨੂੰ ਅਤੇ ਬਾਕੀ ਭਵਾਨੀਗੜ੍ਹ ਦੇ ਜਿੰਨੇ ਵੀ ਬੱਚੇ ਨੀਟ ਦੇ ਪੇਪਰ ਦੇ ਕੇ ਪਾਸ ਹੋਏ ਨੇ ਜਾਂ ਏਰੀਏ ਦੇ, ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਮਨੀਸ਼ ਸਿੰਗਲਾ ਜੀ ਨੂੰ ਸਪੈਸ਼ਲੀ, ਗੀਤਾ ਸਿੰਗਲਾ ਨੂੰ ਅਤੇ ਡਾਕਟਰ ਡੋਲੀ ਨੂੰ ਸਪੈਸ਼ਲੀ ਵਧਾਈਆਂ ਦਿੰਦਾ। ਸੋ ਇਸ ਕਰਕੇ ਮੈਂ ਆਪਦੇ ਮਨੋਂ ਤੋਂ ਇਹ ਚਾਹੁੰਦਾ ਵੀ ਇਹ ਡਾਕਟਰ ਡੋਲੀ ਆਉਣ ਵਾਲੇ ਸਮੇਂ 'ਚ ਪੰਜ ਸਾਲ ਨੂੰ, ਸਾਢੇ ਚਾਰ ਸਾਲ ਨੂੰ, ਸਾਢੇ ਪੰਜ ਸਾਲ ਨੂੰ ਸੌਰੀ, ਜਦੋਂ ਇਹ ਡਾਕਟਰ ਬਣ ਕੇ ਨਿਕਲੂਗੀ ਐਮ ਬੀ ਬੀ ਐਸ ਕਰਕੇ, ਤਾਂ ਨੀਟ ਦੇ ਵਿੱਚ ਉਦੋਂ ਨੀਟ ਪੀ ਜੀ ਦੇ ਵਿੱਚ ਵਧੀਆ ਰੈਂਕ ਲੈ ਕੇ ਵਧੀਆ ਡਾਕਟਰ ਬਣੇ, ਸਰਜਨ ਬਣੇ ਜਾਂ ਮੈਡੀਸਨ ਦਾ ਬਣੇ, ਜੋ ਵੀ ਬਣੇ, ਜੋ ਵੀ ਇਹਦਾ ਏਮ ਹੈ। ਮੇਰੇ ਵੱਲੋਂ ਜੋ ਵੀ ਸਪੋਰਟ ਦੀ ਇਹਨੂੰ ਲੋੜ ਹੈ ਜਾਂ ਮੇਰੇ ਬੇਟੇ ਵੱਲੋਂ, ਬੇਟੀ ਵੱਲੋਂ, ਤਨੋਂ ਮਨੋਂ ਕਰਨ ਨੂੰ ਤਿਆਰ ਹਾਂ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਟਵਿੰਕਲ ਗੋਇਲ। ਮੈਂ ਡੋਲੀ ਜੀ ਨੂੰ, ਡੋਲੀ ਬੇਟਾ ਨੂੰ ਤੇ ਮਨੀਸ਼ ਸਿੰਗਲਾ ਜੀ ਨੂੰ ਬਹੁਤ ਵਧਾਈ ਦਿੰਦਾ ਕਿ ਉਹਨਾਂ ਦੀ ਬੇਟੀ ਨੇ ਇੰਨਾ ਵਧੀਆ ਰੈਂਕ ਹਾਸਲ ਕੀਤਾ, ਤੇ ਮੈਨੂੰ ਆਸ ਹੈ ਕਿ ਜਿਵੇਂ ਮਨੀਸ਼ ਸਿੰਗਲਾ ਜੀ ਦੁਰਗਾ ਮਾਤਾ ਮੰਦਿਰ ਦੇ ਪ੍ਰਧਾਨ ਬਣ ਕੇ ਮੰਦਿਰ ਦੀ ਸੇਵਾ ਨਿਭਾ ਰਹੇ ਨੇ, ਉਸੇ ਤਰ੍ਹਾਂ ਡੋਲੀ ਬੇਟਾ ਵੀ ਡਾਕਟਰੀ ਬਣ ਕੇ ਲੋਕਾਂ ਦੀ ਸੇਵਾ ਕਰੂਗੀ। ਧੰਨਵਾਦ।
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜੀ?
ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਬਸ ਪੁੱਛੋ ਹੀ ਨਾ।
ਕੀ ਨਾਮ ਹੈ ਜੀ?
ਮੇਰਾ ਨਾਮ ਮਨੀਸ਼ ਸਿੰਗਲਾ।
ਤੇ ਅੱਜ ਤੁਸੀਂ ਘਰ 'ਚ ਇੱਕ ਮੂੰਹ ਮਿੱਠਾ ਕਰਾ ਰਹੇ ਹੋ, ਕੀ ਗੱਲ ਹੈ, ਕੀ ਗੱਲ?
ਅੱਜ ਮੇਰੇ ਲਈ ਬਹੁਤ ਖੁਸ਼ੀ ਦੀ ਗੱਲ ਹੈ ਕਿ ਮੇਰੀ ਬੇਟੀ ਨੇ ਅੱਜ ਨੀਟ ਦਾ ਜਿਹੜਾ ਐਗਜ਼ਾਮ ਦੋ ਹਜ਼ਾਰ ਚੌਵੀ ਜੋ ਸਤਾਈ ਲੱਖ ਬੱਚੇ ਨੇ ਦਿੱਤਾ, ਉਹਦੇ ਵਿੱਚ ਬੜੇ ਅੱਛੇ ਨੰਬਰ ਲੈ ਕੇ ਸਾਡੀ ਗੁੜੀਆ ਪਾਸ ਹੋਈ ਹੈ, ਜਿਸ ਵਿੱਚ ਉਹਨੇ ਛੇ ਸੌ ਸੱਠ ਨੰਬਰ ਲਏ ਨੇ ਤੇ ਆਲ ਓਵਰ ਇੰਡੀਆ ਰੈਂਕ ਦੇ ਵਿੱਚ ਇੱਕੀ ਹਜ਼ਾਰ ਅੱਠ ਸੌ ਤਰਵੰਜਾ ਦਾ ਰੈਂਕ ਆਇਆ। ਸਾਨੂੰ ਬੜੀ ਖੁਸ਼ੀ ਹੈ, ਸਾਨੂੰ ਆਪਣੇ ਆਪ ਦੇ ਉੱਪਰ ਬੜਾ ਮਾਣ ਹੈ ਕਿ ਸਾਡੀ ਬੇਟੀ ਨੇ ਇਹ ਕੰਮ ਫਸਟ ਵਾਰ ਪੇਪਰ ਕਲੀਅਰ ਕਰਕੇ ਸਾਡਾ ਮਾਣ ਬਹੁਤ ਵਧਾਇਆ।
ਅਹ ਕਿਵੇਂ ਦੇਖਦੇ ਹੋ, ਜਿਵੇਂ ਅੱਜ ਕੱਲ੍ਹ ਬੱਚੇ ਨੇ ਸਿਰਫ ਬਾਹਰ ਜਾਣ ਦੀ ਇੱਕ ਹੋੜ ਲੱਗੀ ਹੈ, ਪਲੱਸ ਟੂ ਕਰੀ ਬਾਹਰ ਜਾਣਾ, ਪਰ ਤੁਸੀਂ ਇੱਧਰਲੀ ਲਾਈਨ ਦੇ ਵਿੱਚ ਕਿਵੇਂ ਹੋਇਆ ਮਨ ਦੇ ਵਿੱਚ?
ਇਹ ਤਾਂ ਬੱਚੇ ਦੀ ਆਪਣੀ ਇੱਛਾ ਸੀ ਕਿ ਮੈਨੇ ਬਾਹਰ ਜਾਣਾ ਹੀ ਨਹੀਂ ਹੈਗਾ। ਇਹਨੇ ਮੈਨੂੰ ਕਿਹਾ ਵੀ ਪਾਪਾ, ਜੋ ਵੀ ਕਰਨਾ ਮੈਨੇ ਉਰੀ ਕਰਨਾ ਹੈ, ਮੈਂ ਤਾਂ ਨੀਟ ਹੀ ਕਲੀਅਰ ਕਰਨਾ ਹੈ। ਅਸੀਂ ਇਹਨੂੰ ਸਪੋਰਟ ਕਰਿਆ ਤੇ ਇਹਨੇ ਆਪਣੀ ਇਹ ਸਫਲਤਾ ਹਾਸਲ ਕਰ ਲਈ।
ਅਹ ਕਿਵੇਂ ਦੇਖਦੇ ਹੋ ਅੱਜ ਦੇ ਟਾਈਮ ਦੇ ਵਿੱਚ ਬੱਚੇ ਪੜ੍ਹਾਈਆਂ ਵੱਲ ਘੱਟ ਘੱਟ ਧਿਆਨ ਹੈ ਤੇ ਸਿਰਫ ਸ਼ੋਸ਼ੇਬਾਜ਼ੀ ਜ਼ਿਆਦਾ ਚੱਲ ਰਹੀ ਹੈ?
ਨਹੀਂ, ਇਹੀ ਜਿਹੀ ਤਾਂ ਕੋਈ ਗੱਲ ਨਹੀਂ। ਜਿਹੜੇ ਬੱਚੇ ਪੜ੍ਹਨ ਵਾਲੇ ਨੇ, ਉਹਨਾਂ ਦਾ ਪੜ੍ਹਾਈ ਕੰਨੀ ਬਹੁਤ ਧਿਆਨ ਹੈ। ਇਸ ਵਾਰ ਜਿਹੜਾ ਆਲ ਓਵਰ ਇੰਡੀਆ ਰੈਂਕ ਦੇ ਹਿਸਾਬ ਨਾਲ ਜੇ ਅਸੀਂ ਰੈਂਕ ਦੇਖੀਏ, ਨੰਬਰਾਂ ਦੇ ਹਿਸਾਬ ਨਾਲ ਬਹੁਤ ਜਿਹੜਾ ਰੈਂਕ ਹੈ ਉੱਚੇ ਆਏ ਨੇ। ਕੱਟ ਆਫ ਬਹੁਤ ਹਾਈ ਲੈਵਲ ਦੀ ਗਈ ਹੈ। ਜੇ ਬੱਚੇ ਪੜ੍ਹਦੇ ਨੇ ਤਾਂ ਹੀ ਇੰਨੀ ਰੈਂਕ ਜਿਹੜਾ ਕੱਟ ਆਫ ਇੰਨਾ ਉੱਪਰ ਗਿਆ। ਬਾਕੀ ਹਰ ਤਰ੍ਹਾਂ ਦੀ ਫੀਲਡ ਦੇ ਵਿੱਚ ਹਰ ਤਰ੍ਹਾਂ ਦੇ ਲੋਕ ਹੁੰਦੇ ਨੇ। ਬਹੁਤ ਬੱਚੇ ਨਸ਼ਿਆਂ 'ਚ ਵਿੱਚ ਹੀ ਹੈਗੇ ਨੇ, ਪਰ ਜ਼ਿਆਦਾਤਰ ਬੱਚੇ ਮੇਰੀ ਸੋਚ ਮੁਤਾਬਕ ਜ਼ਿਆਦਾ ਬੱਚੇ ਅੱਜ ਕੱਲ੍ਹ ਪੜ੍ਹਾਈ ਕੰਨੀ ਜ਼ਿਆਦਾ ਧਿਆਨ ਦਿੰਦੇ।
ਅੱਜ ਕੱਲ੍ਹ ਬੱਚਿਆਂ ਦਾ ਸੋਸ਼ਲ ਸਿਸਟਮ ਮੋਬਾਈਲ 'ਤੇ ਬਹੁਤ ਜ਼ਿਆਦਾ ਧਿਆਨ ਹੈ, ਕਿਵੇਂ ਦੇ?
ਹਾਂ, ਇਹ ਚੀਜ਼ ਜ਼ਰੂਰ ਹੈਗੀ ਹੈ। ਜਦੋਂ ਦਾ ਕਰੋਨਾ ਦਾ ਪੀਰੀਅਡ ਦੇ ਵਿੱਚ, ਜਦੋਂ ਦਾ ਸਕੂਲਾਂ ਦੇ ਵਿੱਚ ਮੋਬਾਈਲ 'ਤੇ ਔਨਲਾਈਨ ਸਟੱਡੀ ਸ਼ੁਰੂ ਹੋਈ ਹੈ, ਉਦੋਂ ਦਾ ਬੱਚਿਆਂ ਦਾ ਜਿਹੜਾ ਮੋਬਾਈਲਾਂ ਕੰਨੀ ਜ਼ਿਆਦਾ ਧਿਆਨ ਹੋਇਆ। ਇਹਦੇ ਨਾਲ ਬੱਚੇ ਕਾਫੀ ਜ਼ਿਆਦਾ, ਅਸੀਂ ਸੋਚਦੇ ਹਾਂ ਵੀ ਕਾਫੀ ਜ਼ਿਆਦਾ ਡਿਸਟਰਬ ਨੇ, ਕਿਉਂਕਿ ਉਹ ਪੜ੍ਹਾਈ ਘੱਟ ਕਰਦੇ ਨੇ, ਫੇਸਬੁੱਕ, ਇੰਸਟਾਗ੍ਰਾਮ, WhatsApp ਇਹਨਾਂ ਚੀਜ਼ਾਂ 'ਤੇ ਜ਼ਿਆਦਾ ਧਿਆਨ ਦਿੰਦੇ ਨੇ, ਜਿਹਨਾਂ ਨਾਲ ਆਪਣੀ ਪੜ੍ਹਾਈ ਤੋਂ ਦੂਰ ਹੁੰਦੇ ਜਾਂਦੇ ਨੇ।
ਅ- ਅਗਰ ਗੱਲ ਕਰੀਏ, ਅੱਜ ਤੁਹਾਨੂੰ ਅਸੀਂ ਦੇਖਿਆ ਮੋਬਾਈਲ 'ਤੇ ਵੀ ਲੋਕ ਵਧਾਈਆਂ ਦੇਣ ਦੇ ਰਹੇ ਨੇ ਤੇ ਘਰੇ ਆ ਕੇ ਵੀ ਦੇ ਰਹੇ ਨੇ, ਕਿਵੇਂ ਮਾਣ ਮਹਿਸੂਸ ਹੁੰਦਾ ਸੀ?
ਇਹ ਤਾਂ ਜੀ ਖੁਸ਼ੀ ਇੰਨੀ ਹੈ ਕਿ ਇਹਨੂੰ ਬਿਆਨ ਨਹੀਂ ਕਰਿਆ ਜਾ ਸਕਦਾ, ਕਿਉਂਕਿ ਬੱਚੇ ਨੇ ਇੰਨੀ ਵੱਡੀ ਸਫਲਤਾ ਜੋ ਅਸੀਂ ਸੋਚ ਹੀ ਨਹੀਂ ਸਕਦੇ ਸਾਡੇ ਬੱਚੇ ਨੇ ਸਾਡੇ ਲਈ ਕੀਤੀ ਹੈ, ਤਾਂ ਮਾਣ ਤਾਂ ਉਹਦੇ ਲਈ ਸਾਨੂੰ ਹੈ ਅਤੇ ਸਾਨੂੰ ਲੋਕ ਵਧਾਈਆਂ ਦੇ ਰਹੇ, ਸਾਨੂੰ ਬੜੀ ਖੁਸ਼ੀ ਮਹਿਸੂਸ।
ਲੋਕ ਅਸੀਂ ਦੇਖਦੇ ਵੀ ਛੋਟੇ ਸ਼ਹਿਰਾਂ ਨੂੰ ਸਮਝਦੇ ਨਹੀਂ, ਪੜ੍ਹਾਈ ਲਈ ਕੰਫਰਟੇਬਲ ਨਹੀਂ ਹੈ, ਫਿਰ ਵੀ ਤੁਸੀਂ ਅੱਜ ਭਵਾਨੀਗੜ੍ਹ ਸ਼ਹਿਰ ਦਾ ਇੱਕ ਬੜਾ ਨਾਂ, ਪੂਰੇ ਪੰਜਾਬ ਜ਼ਿਲ੍ਹਾ ਸੰਗਰੂਰ ਦਾ ਨਾਂ ਰੌਸ਼ਨ ਕੀਤਾ, ਕਿਵੇਂ ਦੇ?
ਬੱਚੇ ਨੇ ਪੜ੍ਹਨਾ ਹੈਗਾ ਜੋ ਉਹ ਕਿਤੇ ਵੀ ਪੜ੍ਹ ਸਕਦਾ, ਕੋਈ ਜ਼ਰੂਰੀ ਨਹੀਂ ਹੁੰਦਾ ਵੀ ਪਿੰਡਾਂ ਦੇ ਵਿੱਚ ਪੜ੍ਹੂਗਾ ਜਾਂ ਸ਼ਹਿਰ ਦੇ ਵਿੱਚ ਪੜ੍ਹੂਗਾ। ਬੱਚਾ ਪੜ੍ਹਨ ਵਾਲਾ ਹੋਣਾ ਚਾਹੀਦਾ ਅਤੇ ਬਾਕੀ ਪੜ੍ਹਾਉਣ ਵਾਲੇ ਟੀਚਰਾਂ ਦਾ ਮੇਨ ਰੋਲ ਹੁੰਦਾ। ਇਹਨੂੰ ਲਕਸ਼ੇ ਦੇ ਵਿੱਚ ਅਸੀਂ ਪਟਿਆਲੇ ਲਗਾਇਆ ਸੀਗਾ, ਜਿਹੜੇ ਉੱਥੇ ਦਾ ਟੀਚਿੰਗ ਸਟਾਫ ਆ ਬਹੁਤ ਵਧੀਆ ਸੀ, ਜਿਨ੍ਹਾਂ ਨੇ ਉਹਨੂੰ ਬਹੁਤ ਵਧੀਆ ਢੰਗ ਨਾਲ ਗਾਈਡ ਕੀਤਾ ਅਤੇ ਅੱਜ ਸਾਡੀ ਬੇਟੀ ਨੇ ਸਫਲਤਾ ਹਾਸਲ ਕੀਤੀ।
ਕਿਵੇਂ ਦੇਖਦੇ ਹੋ ਕੁੜੀਆਂ ਨੂੰ ਅੱਗੇ ਗਾਹਾਂ ਕੀ ਬਣਾਉਣ ਦੀ ਕੀ ਏਮਸ?
ਸਾਡੀ ਤਾਂ ਇਹਨੂੰ ਇੱਛਾ ਹੈ ਕਿ ਇਹ ਬਹੁਤ ਪੜ੍ਹੇ ਅਤੇ ਆਪਣੀ ਜੋ ਇਹਦਾ ਮੁਕਾਮ ਹੈ ਉਹਨੂੰ ਹਾਸਲ ਕਰੇ। ਹੁਣ ਤਾਂ ਫਿਲਹਾਲ M B B S admission ਲਊਗੀ, ਉਸ ਤੋਂ ਬਾਅਦ ਇਹਦਾ ਜਿਹੜਾ ਸੁਪਨਾ ਹੈ, ਜੋ ਵੀ ਇਹਨੇ ਬਣਨਾ, ਸਰਜਨ ਬਣਨਾ ਜਾਂ ਇਹਨੇ ਡੀ ਐਮ ਕਰਨੀ ਆ, ਜੋ ਵੀ ਇਹ ਕਰਨਾ, ਅਸੀਂ ਉਹਨੂੰ ਫੁੱਲ ਸਪੋਰਟ ਕਰਾਂਗੇ।
ਗੀਤਾ ਸਿੰਗਲਾ।
ਗੀਤਾ ਜੀ, ਤੁਹਾਡੀ ਬੇਟੀ ਨੇ ਡਾਕਟਰੀ ਦੇ ਵਿੱਚ ਵਧੀਆ ਰੈਂਕ ਹਾਸਲ ਕੀਤਾ ਇੰਡੀਆ ਲੈਵਲ 'ਤੇ ਨੈਟ ਦੇ ਵਿੱਚ, ਕਿਵੇਂ ਦੇਖਦੇ ਹੋ ਜੀ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਮੈਨੂੰ ਲੱਗਦਾ ਇਸ ਨੇ ਇੱਕ ਸੁਪਨਾ ਸੀ, ਜਿਵੇਂ ਅਸੀਂ ਬਣਨਾ ਕਹਿ ਸੋਚਦੇ ਸੀ ਇਹ ਆਏਗਾ, ਉਵੇਂ ਹੀ ਆਇਆ। ਕਿ ਸਾਨੂੰ ਇਹਦੇ ਤੋਂ ਬਹੁਤ ਜ਼ਿਆਦਾ ਮਤਲਬ ਕਿ ਖੁਸ਼ੀ ਹੈ ਵੀ ਜੋ ਅਸੀਂ ਸੋਚਦੇ ਸੀ ਉਵੇਂ ਇਹਨੇ ਗੇਨ ਕੀਤਾ।
ਜਿਵੇਂ ਸੋਚਦੇ ਹਾਂ ਬੱਚੇ ਏਮਸ ਹੁੰਦਾ ਵੀ ਮਾਂ ਬਾਪ ਦਾ ਵੀ ਹੁੰਦਾ ਵੀ ਅਸੀਂ ਡਾਕਟਰ ਬਣਾਉਣਾ, ਕੋਈ ਇੰਜੀਨੀਅਰ ਕਹਿੰਦਾ, ਕੋਈ ਗੁੜੀਆ ਨੂੰ ਕਹਿੰਦਾ ਸਿਰਫ ਘਰ ਤੱਕ ਸੀਮਤ, ਕੋਈ ਬੱਚਿਆਂ ਨੂੰ ਕਹਿੰਦਾ ਬਾਹਰ ਆਈਲੈਟਸ ਸੈਂਟਰ ਬਾਹਰ ਬਾਹਰ ਭੇਜ ਦਿਆਂਗੇ ਆਈਲੈਟਸ ਕਰਕੇ, ਪਰ ਤੁਹਾਨੂੰ ਕਿਵੇਂ ਆ ਵੀ ਮਨ 'ਚ ਗੁੜੀ
ਪਰ ਅਸੀਂ ਬੱਚੇ ਦੇ ਨਾਲ ਸੀ, ਅਸੀਂ ਸੋਚਦੇ ਸੀ ਜੋ ਤੇਰਾ ਸੁਪਨਾ ਉਹੀ ਸਾਡਾ, ਬਸ ਅਸੀਂ ਤੇਰੇ ਨਾਲ ਹੈ।
ਤੇ ਜੇ ਡਾਕਟਰੀ ਕਰਦੀ ਹੈ ਗੁੜੀਆ, ਫੋਰਨ ਜਾਏਗੀ ਕਿ ਜਾਂ ਇੰਡੀਆ ਰਹੇਗੀ?
ਇਹ ਵੀ ਇਹਦੇ ਡਿਸੀਜਨ ਹੋਏਗਾ, ਅਸੀਂ ਇਹਨੂੰ ਕੋਈ ਫੋਰਸ ਨਹੀਂ ਕਰਦੇ, ਅਸੀਂ ਇਹਦੇ ਨਾਲ ਹੈ ਬਸ।
ਅਗਰ ਅੱਜ ਅਸੀਂ ਗੱਲ ਕਰੀਏ, ਲੜਕੀਆਂ ਲੜਕਿਆਂ ਤੋਂ ਬਰਾਬਰ ਚੱਲ ਰਹੀਆਂ ਨੇ, ਤੁਸੀਂ ਵੀ ਇੱਕ ਲੜਕੀ ਹੋ, ਮਾਂ ਦਾ ਬਾਪ ਦਾ ਸੁਪਨਾ ਹੁੰਦਾ ਸਾਡੇ ਬੱਚੇ ਵਧੀਆ ਕਰਨ, ਵਧੀਆ ਲੱਗਣ, ਤੁਹਾਨੂੰ ਕਿਵੇਂ ਦੇਖਦੇ ਹੋ?
ਲੜਕੀਆਂ ਤਾਂ ਵੈਸੇ ਅੱਜ ਕੱਲ੍ਹ ਹਰ ਇੱਕ ਫੀਲਡ 'ਚ ਅੱਗੇ ਹੀ ਚੱਲ ਰਹੀਆਂ ਲੜਕਿਆਂ ਤੋਂ, ਤੇ ਇਹ ਤਾਂ ਖੁਸ਼ੀ ਦੀ ਗੱਲ ਹੈ ਵੀ ਸਾਡੀ ਬੇਟੀ ਨੇ ਵੀ ਉੱਧਰ ਇੱਕ ਕਦਮ ਧਰਿਆ।
ਅਸੀਂ ਦੇਖਦੇ ਵੀ ਅੱਜ ਤੁਹਾਡੇ ਘਰਾਂ ਦੇ ਘਰ ਦੇ ਵਿੱਚ ਆਉਂਦੇ ਨੇ ਲੋਕ, ਵਧਾਈਆਂ ਦੇ ਕੇ ਜਾ ਰਹੇ ਨੇ ਗੁੜੀਆ ਦਾ ਮੂੰਹ ਮਿੱਠਾ ਕਰਾਉਂਦੇ।
ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ, ਐਕਸਪਲੇਨ ਕਰਨ ਲਈ ਵਰਡਸ ਨਹੀਂ ਹੈਗੇ। ਇੰਨੀ ਜ਼ਿਆਦਾ ਖੁਸ਼ੀ ਹੈ ਕਿ ਮੈਨੂੰ ਲੱਗਦਾ ਮੇਰੇ ਸ਼ਬਦ ਸੀਮਿਤ ਪੈ ਰਹੇ ਨੇ ਉਹਨੂੰ ਐਕਸਪ੍ਰੈਸ ਕਰਨ ਲਈ ਮੇਰੀ ਖੁਸ਼ੀ।
ਹੋਰ ਬੱਚਿਆਂ ਨੂੰ ਕਿਵੇਂ ਕਹੋਗੇ? ਅੱਜ ਦੇ ਟਾਈਮ ਦੇ ਵਿੱਚ ਬੱਚੇ ਬਹੁਤ ਗਲਤ ਲਾਈਨ,
ਮੈਂ ਕਹਿੰਦੀ ਹਾਂ ਬੱਚੇ ਮਤਲਬ ਕਿ ਡੈਡੀਕੇਟ ਹੋਣ ਆਪਣੇ ਇੱਕ ਮਿਸ਼ਨ ਤੇ, ਉਹਨਾਂ ਦਾ ਇੱਕ ਮਤਲਬ ਕਿ ਟੀਚਾ ਜਿਹੜਾ ਹੋਵੇ ਉਹਦੇ ਵੱਲ ਸਹੀ ਜਾਣ ਉਹ, ਤੇ ਜਾਣੀ ਕਿ ਕਿਸੇ ਨੂੰ ਨਾ ਦੇਖਣ ਕੋਈ ਕੀ ਕਹੂਗਾ, ਕੋਈ ਕੁਛ ਨਹੀਂ ਕਹਿ ਸਕਦਾ। ਜੋ ਖੁਦ ਉਹਦੇ ਡੈਡੀਕੇਟ ਹੈ ਤਾਂ ਉਹਦਾ ਸੁਪਨਾ ਜ਼ਰੂਰ ਸੱਚਾ ਹੋਏਗਾ। ਤੇ
ਅਸੀਂ ਦੇਖਦੇ ਵੀ ਅੱਜ ਦੇ ਬੱਚੇ ਨਸ਼ਿਆਂ ਵੱਲ ਵੀ, ਇੱਕ ਲੜਕੀਆਂ ਨੇ ਵੀ ਲੜਕੇ ਨੇ, ਬਹੁਤ ਪ੍ਰਭਾਵ ਹੈ। ਤੁਸੀਂ ਕਿਵੇਂ ਦੇਖਦੇ ਹੋ ਚੀਜ਼?
ਮੈਂ ਤਾਂ ਇਹ ਦੇਖਦੀ ਹਾਂ ਬੱਚੇ ਦੇ ਵੀ ਮਤਲਬ ਕਿ ਖੁਦ ਦਾ ਕੌਨਫੀਡੈਂਸ ਲੈਵਲ ਤੇ ਘਰ ਦੀ ਸਪੋਰਟ ਹੈ ਜਿਹੜੀ ਬੈਸਟ ਹੋਣੀ ਚਾਹੀਦੀ ਹੈ। ਬੱਚੇ ਆਪਣੇ ਮਾਂ-ਬਾਪ ਨਾਲ, ਆਪਣੇ ਭੈਣ ਭਰਾ ਨਾਲ ਖੁੱਲ੍ਹ ਕੇ ਗੱਲ ਕਰਦੇ ਹੋਣ ਤਾਂ ਉਹ ਗਲਤ ਰਸਤੇ ਤੇ ਜਾਣਗੇ ਹੀ ਨਹੀਂ।
ਡੈਨਿਮ ਜੈਨ।
ਅੱਜ ਗੁੜੀਆ ਨੇ, ਡਾਕਟਰ ਡੋਲੀ ਨੇ ਰੈਂਕ ਬਹੁਤ ਵਧੀਆ ਇੰਡੀਆ ਲੈਵਲ 'ਤੇ ਨੈਟ ਦੇ ਵਿੱਚ ਉਹ ਹਾਸਲ ਕੀਤਾ, ਕਿਵੇਂ ਦੇਖਦੇ ਹੋ? ਕਿਉਂਕਿ ਉਹ ਤੁਹਾਨੂੰ ਆਪਦਾ ਸਭ ਤੋਂ ਜ਼ਿਆਦਾ ਗਾਈਡ ਤੁਹਾਨੂੰ ਮੰਨਦੇ ਨੇ, ਕਿਵੇਂ ਦੇਖਦੇ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਮੇਰੀ ਭੈਣ ਨੇ ਇੰਨੇ ਵਧੀਆ ਨੰਬਰ ਲੈਤੇ ਅਤੇ ਇੰਨਾ ਵਧੀਆ ਰੈਂਕ ਲੈਤਾ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਜੋ ਇਹ ਬਣਨਾ ਚਾਹੁੰਦੀ ਸੀ, ਜੋ ਇਹ ਕਰਨਾ ਚਾਹੁੰਦੀ ਸੀ, ਉਹ ਇਹਨੇ ਕੀਤਾ। ਅਤੇ ਅਸੀਂ ਤਾਂ ਮੈਂ ਤਾਂ ਆਪਣੀ ਤਰਫ ਤੋਂ ਇਹੀ ਕਹਿਣਾ ਚਾਹੂੰਗਾ ਕਿ ਜੇ ਅੱਗੇ ਇਹਨੂੰ ਕੋਈ ਵੀ ਜ਼ਰੂਰਤ ਪੈਂਦੀ ਹੈ ਮੇਰੀ, ਤਾਂ ਹਰ ਵਕਤ ਮੈਂ ਇਹਦੇ ਨਾਲ ਖੜ੍ਹਾ। ਜੇ ਨਹੀਂ ਵੀ ਪੈਂਦੀ ਤਾਂ ਮੈਂ ਤਾਂ ਇਹਦੇ ਨਾਲ ਹੈਗਾ ਹੀ ਹੈ, ਜਦੋਂ ਇਹਦੇ ਨਾਲ ਕੋਈ ਵੀ ਨਹੀਂ ਹੈਗਾ। ਤਾਂ ਮੈਂ ਤਾਂ ਚਾਹੂੰਗਾ ਕਿ ਅੱਗੇ ਹੋਰ ਤਰੱਕੀਆਂ ਕਰੇ, ਹੋਰ ਵਧੀਆ ਡਾਕਟਰ ਬਣੇ, ਹੋਰ ਆਪਣਾ ਨਾਮ ਉੱਚਾ ਕਰੇ।
ਹਾਂ, ਜਦੋਂ ਤੁਹਾਨੂੰ ਅੱਜ ਘਰ 'ਚ ਵਧਾਈਆਂ ਦੇਣ ਲਈ ਪਹੁੰਚ ਰਹੇ ਨੇ ਲੋਕ ਤੁਹਾਨੂੰ ਫੋਨਾਂ ਰਾਹੀਂ ਜਾਂ ਹੋਰ ਤੁਹਾਡੇ ਪੇਰੈਂਟਸ ਨੇ ਤੁਹਾਨੂੰ ਵੀ ਵਧਾਈਆਂ ਦਿੰਦੇ ਨੇ, ਕਿਵੇਂ ਮੈਂ ਮਨ ਮਹਿਸੂਸ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਕਿ ਮੇਰੀ ਭੈਣ ਨੇ ਇੰਨਾ ਵਧੀਆ ਕੀਤਾ ਅਤੇ ਲੋਕ ਵਧਾਈਆਂ ਦਿੰਦੇ ਨੇ। ਮੈਂ ਉੱਪਰੋਂ ਦੀ ਕਹਿੰਦਾ ਕਿ ਹਾਂ ਬਈ ਵਧੀਆ ਹੀ ਹੈ, ਕਿ ਪਾਰਟੀ ਲੈਣੀ ਹੈ ਦੱਸੋ ਵੀ ਕਿੱਥੇ ਲੈਣੀ ਹੈ, ਆਪਾਂ ਦੇਣ ਨੂੰ ਤਿਆਰ ਹੈ। ਅਗਲਾ ਮੰਗਦਾ ਸਾਹਮਣੋਂ, ਆਪਾਂ ਨੂੰ ਬਹੁਤ ਖੁਸ਼ੀ ਹੈ ਕਿ ਵੀ ਇੰਨੇ ਵਧੀਆ ਨੰਬਰ ਲੈਤੇ ਨੇ ਇਹਨੇ।
ਪਰਿਵਾਰ ਦੇ ਵਿੱਚ ਗਾਈਡ ਦੇ ਕਿਵੇਂ ਦੇਖਦੇ ਹੋ ਚੀਜ਼ ਦੀ?
ਮੈਂ ਬਹੁਤ ਵਧੀਆ ਤਰੀਕੇ ਨਾਲ ਦੇਖਦਾ ਇਸ ਚੀਜ਼ ਨੂੰ ਕਿ ਇਹਨੇ ਕੀਤਾ ਇੰਨਾ ਗਾਈਡ ਮੈਨੇ ਇਹਨੂੰ ਕਰਿਆ, ਫੈਮਿਲੀ ਨੇ ਕਰਿਆ, ਇਹਦੇ ਸਾਰੇ ਦੋਸਤਾਂ ਨੇ ਕਰਿਆ। ਸਭ ਤੋਂ ਇੰਪੋਰਟੈਂਟ ਰੋਲ ਇਹਦੇ ਟੀਚਰਸ ਇਹਦੇ ਹਰ ਵਕਤ ਇਹਦੇ ਨਾਲ ਰਹੇ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਸਾਰਿਆਂ ਨੇ ਇਹਦਾ ਸਪੋਰਟ ਕਰਿਆ। ਇਹਦੀ ਇਹ ਇੰਨੀ ਔਖੀ ਪ੍ਰੀਖਿਆ ਸੀਗੀ, ਦੋ ਤਿੰਨ ਸਾਲ ਇਹਨੇ ਕਾਫੀ ਮਿਹਨਤ ਕਰੀ ਹੈ ਅਤੇ ਉਹਦਾ ਇਹਨੂੰ ਅੱਜ ਫਲ ਮਿਲਿਆ।
ਤੁਸੀਂ ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ?
ਮੈਨੂੰ ਤਾਂ ਮਾਣ ਹੀ ਮਾਣ ਹੈ। ਹੁਣ ਤੁਹਾਡੇ ਸਾਹਮਣੇ ਮੈਂ ਬੋਲ ਰਿਹਾ, ਤੁਹਾਨੂੰ ਮੇਰੀ ਆਵਾਜ਼ 'ਚ ਵੀ ਪਤਾ ਲੱਗਦਾ ਹੋਊਗਾ।
ਮੇਰਾ ਨਾਮ ਡੋਲੀ ਹੈ।
ਤੇ ਤੁਸੀਂ ਅੱਜ ਅੱਜ ਤੁਹਾਨੂੰ ਵਧਾਈਆਂ ਦਿੱਤੀ ਜਾ ਰਹੀਆਂ ਨੇ, ਕਾਹਦੀ ਖੁਸ਼ੀ 'ਚ, ਕਿਵੇਂ?
ਮੈਨੇ ਨੀਟ ਟਵੰਟੀ ਟਵੰਟੀ ਫੋਰ ਦਾ ਐਗਜ਼ਾਮ ਕਲੀਅਰ ਕੀਤਾ ਹੈ। ਉਸ ਦੇ ਵਿੱਚ ਮੈਂ ਛੇ ਸੌ ਸੱਠ ਨੰਬਰ ਸਕੋਰ ਕੀਤੇ ਨੇ ਤੇ ਮੇਰਾ ਆਲ ਇੰਡੀਆ ਰੈਂਕ ਇੱਕੀ ਹਜ਼ਾਰ ਅੱਠ ਸੌ ਤਰਵੰਜਾ ਹੈ ਤੇ ਇਹ ਐਗਜ਼ਾਮ ਸਤਾਈ ਲੱਖ ਬੱਚਿਆਂ ਨੇ ਦਿੱਤਾ ਸੀ।
ਤੁਸੀਂ ਕਿਵੇਂ ਦੇਖਦੇ ਹੋ ਇਹ ਚੀਜ਼ ਨੂੰ? ਕਿਵੇਂ ਤੁਹਾਡੇ ਮਨ 'ਚ ਏਮ ਆਇਆ, ਕਿਵੇਂ ਤੁਸੀਂ?
ਇਹ ਨੀਟ ਦਾ ਐਗਜ਼ਾਮ ਕਲੀਅਰ ਕਰ ਕਰਨਾ ਮਤਲਬ ਇੱਕ ਇੱਕ ਤਰ੍ਹਾਂ ਮੇਰਾ ਪਹਿਲਾ ਸਟੈਪ ਸੀ ਡਾਕਟਰ ਬਣਨ ਦੀ ਤਰਫ। ਜੇ ਮੈਂ ਡਾਕਟਰ ਬਣਨਾ ਤਾਂ ਨੀਟ ਤਾਂ ਮੈਂ ਕਲੀਅਰ ਕਰਨਾ ਹੀ ਸੀ, ਅਤੇ ਨੀਟ ਐਗਜ਼ਾਮ ਹੁੰਦਾ ਹੈ, ਇਹ ਮੈਨੂੰ ਮੇਰੇ ਟੀਚਰਸ ਵੱਲੋਂ ਪਤਾ ਚੱਲਿਆ ਸੀ ਕਿ ਇੱਕ ਨੀਟ ਐਗਜ਼ਾਮ ਹੁੰਦਾ, ਪਹਿਲਾਂ ਇਹ ਕਲੀਅਰ ਕਰਨਾ, ਉਸ ਤੋਂ ਬਾਅਦ ਕਿਤੇ ਤੁਸੀਂ ਡਾਕਟਰ ਬਣਨ ਦੇ ਕੋਈ ਫਸਟ ਸਟੈਪ 'ਤੇ ਪਹੁੰਚੋਗੇ। ਅਤੇ ਜਿਵੇਂ ਅੱਜ ਮੈਂ ਐਗਜ਼ਾਮ ਕਲੀਅਰ ਕੀਤਾ ਹੈ ਤਾਂ ਮੈਂ ਬਹੁਤ ਮਤਲਬ ਕੌਨਫੀਡੈਂਸ ਇੱਕ ਅੰਦਰੋਂ ਮੇਰੇ ਵਿੱਚ ਆਇਆ ਹੈ ਕਿ ਹਾਂ, ਜੇ ਮੈਂ ਕੁਝ ਸੋਚਾਂਗੀ ਤਾਂ ਮੈਂ ਉਹ ਕਰ ਸਕਦੀ ਹਾਂ, ਹੁਣ ਅੱਗੇ ਵੀ ਕੋਈ ਹੋਰ ਐਗਜ਼ਾਮ ਦੇਣਾ ਹੈ ਕਿਵੇਂ ਵੀ। ਉਸ ਤੋਂ ਬਾਅਦ ਇਸ ਐਗਜ਼ਾਮ ਨੂੰ ਦੇਣ ਪਿੱਛੇ ਸਿਰਫ ਮੇਰਾ ਨਹੀਂ, ਮੇਰੇ ਟੀਚਰਸ, ਮੇਰੀ ਫੈਮਿਲੀ, ਮੇਰੇ ਬ੍ਰਦਰ, ਪਤਾ ਨਹੀਂ ਬਹੁਤ ਲੋਕਾਂ ਨੇ ਮੇਰਾ ਸਾਥ ਦਿੱਤਾ ਹੈ। ਮੇਰੇ ਦੋਸਤ, ਮੇਰੇ ਕਲਾਸਮੇਟਸ, ਹਰ ਬੰਦੇ ਨੇ ਮੇਰਾ ਬਹੁਤ ਅੱਛੀ ਤਰ੍ਹਾਂ ਸਾਥ ਦਿੱਤਾ ਹੈ। ਅਤੇ ਉਸ ਤੋਂ ਬਾਅਦ ਜੇ ਐਗਜ਼ਾਮ ਕਲੀਅਰ ਕਰਨਾ ਹੈ ਜਾਂ ਕੋਈ ਵੀ ਅੱਗੇ ਮੇਰੇ ਹੋਰ ਜੂਨੀਅਰਸ ਜੇ ਦੇਣਗੇ ਤਾਂ ਉਹਨਾਂ ਨੂੰ ਇੱਕ ਚੀਜ਼ ਹੋਰ ਵੀ ਕਵਾਂਗੀ, ਤੁਹਾਡਾ ਖੁਦ ਦਾ ਵੀ ਬਹੁਤ ਇੰਪੋਰਟੈਂਟ ਰੋਲ ਹੈ ਇਸ ਚੀਜ਼ ਦੇ ਵਿੱਚ। ਇੱਕ ਕੌਨਫੀਡੈਂਸ ਜੋ ਹੈ ਨਾ, ਉਹ ਤੁਹਾਡੇ ਵਿੱਚ ਇੰਟਰਨਲ ਹੋਣਾ ਚਾਹੀਦਾ। ਜੇ ਤੁਹਾਡੇ ਮਾਰਕਸ ਘੱਟ ਆ ਰਹੇ ਨੇ, ਵੱਧ ਆ ਰਹੇ ਨੇ, ਤੁਹਾਡੇ ਵਿੱਚ ਇਹ ਐਟੀਟਿਊਡ ਹੋਣਾ ਚਾਹੀਦਾ, ਕੋਈ ਨਹੀਂ, ਤੇਰੇ ਮੇਰੇ ਤੋਂ ਹੋਊਗਾ ਇਹ ਚੀਜ਼, ਚਾਹੇ ਘੱਟ ਆਏ ਨੇ, ਕੋਈ ਨਹੀਂ, ਮਿਹਨਤ ਕਰਾਂਗੇ, ਅਗਲੀ ਵਾਰ ਹੋਊਗਾ। ਕਈ ਵਾਰ ਕਈ ਵਾਰ ਕੋਈ ਬੰਦਾ ਗੁੱਸੇ 'ਚ ਕਈ ਵਾਰ ਬੋਲ ਵੀ ਦਿੰਦਾ ਕਿ ਯਾਰ ਤੇਰੇ ਤੋਂ ਨਹੀਂ ਹੋਣਾ, ਪਰ ਉਹਨਾਂ ਦੀ ਗੱਲ ਦਿਲ 'ਤੇ ਨਹੀਂ ਲੈਣੀ, ਕਿਉਂਕਿ ਤੁਸੀਂ ਖੁਦ 'ਤੇ ਵਿਸ਼ਵਾਸ ਰੱਖਣਾ, ਤੁਸੀਂ ਇਹ ਕਰ ਸਕਦੇ ਹੋ ਤਾਂ ਤੁਸੀਂ ਇਹ ਕਰ ਪਾਓਗੇ, ਅਤੇ ਤੁਹਾਡੇ ਆਲੇ ਦੁਆਲੇ ਲੋਕ ਤੁਹਾਡਾ ਹਮੇਸ਼ਾ ਸਾਥ ਦੇਣਗੇ। ਅਤੇ ਦੋਸਤ ਜਿਵੇਂ ਕਹਿੰਦੇ ਨੇ ਨਹੀਂ ਬਣਾਉਣੇ ਚਾਹੀਦੇ, ਬਟ ਮੈਂ ਕਹੂੰਗੀ ਥੋੜ੍ਹੇ ਬਹੁਤ ਨਾ ਲਿੰਕ ਰੱਖਣੇ ਚਾਹੀਦੇ ਨੇ, ਕਿਉਂਕਿ ਜਦ ਮਾਰਕਸ ਡਿਸਕਸ ਕਰਦੇ ਆ, ਉਹ ਆਪਣੀ ਕਮੀਆਂ ਦੱਸਣਗੇ, ਤੁਸੀਂ ਆਪਣੀ ਦੱਸੋਗੇ। ਕਈ ਵਾਰ ਨਾ ਦੋਸਤ ਵੀ ਬਹੁਤ ਚੰਗੀ ਸਲਾਹ ਦੇ ਦਿੰਦੇ ਨੇ, ਕਿਉਂਕਿ ਆਪਾਂ ਦੋਸਤਾਂ ਨਾਲ ਬਹੁਤ ਕੰਫਰਟੇਬਲੀ ਗੱਲ ਕਰ ਸਕਦੇ ਹਾਂ। ਤਾਂ ਉਸ ਮਾਮਲੇ ਦੇ ਵਿੱਚ ਥੋੜ੍ਹੇ ਬਣਾਓ, ਬਟ ਆਈ ਨਹੀਂ ਹੈਗਾ ਕਿ ਰੋਜ਼ ਆਪਾਂ ਗੱਲ ਕਰਨੀ ਹੈ, ਰੋਜ਼ ਨਹੀਂ ਗੱਲ ਕਰਨੀ, ਕਦੇ ਕਦੇ ਕਲਾਸ ਦੇ ਵਿੱਚ ਬਣਾਓ ਅਤੇ ਗੱਲ ਕਰੋ, ਕੁਐਸਚਨਸ ਡਿਸਕਸ ਕਰੋ, ਸਭ ਕੁਝ ਕਰੋ।
ਹਾਂ, ਅੱਜ ਦੇਖਦੇ ਹਾਂ ਵੀ ਤੁਹਾਡੇ ਘਰੇ ਆਏ ਨੇ ਲੋਕ, ਕੇਕ ਲੈ ਕੇ ਆਉਂਦੇ, ਕੋਈ ਬਰਫੀ ਲੈ ਕੇ ਆਉਂਦਾ, ਖੁਸ਼ੀ ਬਹੁਤ ਜ਼ਾਹਿਰ ਕਰਦੇ ਨੇ। ਤੁਹਾਨੂੰ ਕੋਈ ਨਹੀਂ ਖੁਸ਼ੀ ਹੁੰਦੀ ਤੇ ਮਾਂ-ਬਾਪ ਨੂੰ ਤਾਂ ਤੁਹਾਨੂੰ ਕਿਵੇਂ ਹੌਸਲਾ ਲੱਗਦਾ?
ਕੋਈ ਵੀ ਸੈਲੀਬ੍ਰੇਸ਼ਨ 'ਤੇ ਜਦ ਕੁਝ ਕਲੀਅਰ ਕਰਦੇ ਆ, ਇੰਨੇ ਲੋਕ ਚੀਅਰ ਕਰਦੇ ਨੇ, ਫੈਮਿਲੀ ਨੂੰ ਇੰਨਾ ਪ੍ਰਾਊਡ ਹੈ। ਜਦ ਮੰਮਾ ਪਾਪਾ ਇਹ ਕਹਿੰਦੇ ਆ ਨਾ ਕਿ ਮੇਰੀ ਬੱਚੀ ਨੇ ਕਰਤਾ ਇਹ, ਮਤਲਬ ਉਹਨਾਂ ਨੂੰ ਪ੍ਰਾਊਡ ਫੀਲ ਕਰਵਾਇਆ ਹੈ, ਇਹ ਤਾਂ ਅਲੱਗ ਖੁਸ਼ੀ ਹੈ। ਮਤਲਬ ਜਦ ਕੋਈ ਵੀ ਪੇਰੈਂਟ ਕਵੇ ਕਿਸੇ ਉਹਨਾਂ ਦੇ ਦੋਸਤ ਨੂੰ, ਯਾਰ ਮੇਰੀ ਬੱਚੀ ਨੇ ਕਲੀਅਰ ਕਰਤਾ, ਤੁਸੀਂ ਆਓ, ਬਹੁਤ ਹੀ ਅਲੱਗ ਲੈਵਲ ਦੀ ਖੁਸ਼ੀ ਹੈ ਇਹ, ਮੈਂ ਜ਼ਾਹਿਰ ਨਹੀਂ ਕਰ ਸਕਦੀ। ਔਰ ਉਸ ਤੋਂ ਬਾਅਦ ਮੇਰੇ ਬ੍ਰਦਰ ਨੂੰ ਮੇਰੇ 'ਤੇ ਬਲਾਈਂਡਲੀ ਟਰਸਟ ਸੀਗਾ, ਉਹਦੇ ਟਰਸਟ 'ਤੇ ਮੈਂ ਅੱਜ ਇੰਨਾ ਮਤਲਬ ਸਕੋਰ ਕਰ ਲਿਆ, ਇਹਦੀ ਮੈਨੂੰ ਜ਼ਿਆਦਾ ਖੁਸ਼ੀ ਹੈ।
ਅ, ਅਸੀਂ ਦੇਖਦੇ ਤੁਸੀਂ ਡਾਕਟਰ ਹੀ ਬਣਨਾ ਕਿਉਂ ਚੁਣਿਆ ਲਾਈਨ ਇੱਕ?
ਡਾਕਟਰ ਬਣਨਾ ਨਾ ਐਕਚੁਅਲੀ ਮੈਨੂੰ ਨਹੀਂ ਪਤਾ ਤੁਸੀਂ ਇਸ ਨੂੰ ਕਿਡਿਸ਼ ਸਮਝੋ ਜਾਂ ਬੱਚਿਆਂ ਵਰਗੀ ਚੀਜ਼, ਪਰ ਮੈਨੂੰ ਲੱਗਦਾ ਇੱਕ ਡਾਕਟਰ ਨਾ ਬਹੁਤ ਹੀ ਰਿਸਪੌਂਸਿਬਲ ਸਿਟੀਜ਼ਨ ਹੈ। ਬਹੁਤ ਮਤਲਬ ਜਦ ਬੰਦਾ ਨੂੰ ਸਭ ਤੋਂ ਜ਼ਿਆਦਾ ਮੁਸੀਬਤ ਹੁੰਦੀ ਹੈ, ਕੋਈ ਵੀ ਐਮਰਜੈਂਸੀ ਹੁੰਦੀ ਹੈ, ਤਾਂ ਉਹ ਡਾਕਟਰ ਕੋਲ ਹੀ ਜਾਂਦਾ। ਕੋਈ ਵੀ ਐਕਸੀਡੈਂਟਲ ਕੇਸਿਸ, ਜਦ ਕੋਈ ਵੀ ਹੋਰ ਬੰਦਾ ਉਸਦੀ ਹੈਲਪ ਨਹੀਂ ਕਰ ਸਕਦਾ, ਤਾਂ ਡਾਕਟਰ ਹੀ ਇੱਕ ਐਸਾ ਬੰਦਾ ਹੈ ਜੋ ਉਸਦੀ ਹੈਲਪ ਕਰ ਸਕਦਾ ਹੈ। ਤਾਂ ਉਸ ਤੋਂ ਬਾਅਦ ਡਾਕਟਰ ਮੈਨੂੰ ਲੱਗਦਾ ਨਾ ਆਪਣੀ ਲਾਈਫ ਦੇ ਵਿੱਚ ਸਭ ਤੋਂ ਜ਼ਿਆਦਾ ਲੋਕਾਂ ਨੂੰ ਮਿਲਦਾ ਹੈ, ਸਭ ਤੋਂ ਜ਼ਿਆਦਾ ਲੋਕਾਂ ਦੇ ਨਾ ਪੇਨ ਨੂੰ ਸੁਣਦਾ ਹੈ, ਫੀਲ ਕਰਦਾ ਕਿ ਉਹਨੂੰ ਪਤਾ ਚੱਲਦਾ ਕਿ ਦੁਨੀਆ ਦੇ ਵਿੱਚ ਇੰਨਾ ਜ਼ਿਆਦਾ ਪੇਨ ਹੈ ਨਾ ਕਿ ਤੁਸੀਂ ਆਪਣੇ ਪੇਨ ਨੂੰ ਕਦੇ ਘੱਟ ਨਾ ਸਮਝੋ। ਮਤਲਬ ਲੋਕ ਹੋਰ ਵੀ ਹੈ, ਹਮੇਸ਼ਾ ਕੌਨਫੀਡੈਂਸ ਰਹੋ, ਹਮੇਸ਼ਾ ਇੱਕ ਖੁਸ਼ੀ ਚਾਹੀਦੀ ਹੈ ਤੁਹਾਡੀ ਜ਼ਿੰਦਗੀ ਦੇ ਵਿੱਚ। ਤੇ ਲੋਕਾਂ ਨੂੰ ਮੋਟੀਵੇਟ ਕਰਨਾ, ਕਿਸੇ ਦੀ ਗੱਲ ਸੁਣਨਾ, ਸਾਈਕੈਟਰਿਸਟ ਵਗੈਰਾ ਕੁਝ ਵੀ, ਜੇ ਮੈਂ ਕਿਸੇ ਵੀ ਲੋਕ ਦੀ ਹੈਲਪ ਕਰ ਸਕਦੀ ਹਾਂ ਨਾ, ਮੇਰੇ ਲਈ ਬਹੁਤ ਹੈ ਉਹ ਜ਼ਿੰਦਗੀ ਦੇ ਵਿੱਚ। ਤਾਂ ਡਾਕਟਰ ਹੀ ਮੈਨੂੰ ਇਹ ਜ਼ਰੀਆ ਲੱਗਿਆ ਕਿ ਮੈਂ ਕਿਸੇ ਦੀ ਹੈਲਪ ਕਰ ਸਕਦੀ ਹਾਂ।
ਡਾਕਟਰੀ ਦੇ ਵਿੱਚ ਕਿਹੜਾ ਫੀਲਡ ਤੁਸੀਂ ਜ਼ਿਆਦਾ ਕਰੋਗੇ? ਮੈਡੀਕਲ ਦੇ ਵਿੱਚ ਜਿਵੇਂ ਅੱਡੋ ਅੱਡ ਪੋਸੀਬਲਾਂ ਨੇ, ਸਰ ਅੱਡੋ ਅੱਡ ਨੇ, ਕੀ ਕਿਹੜਾ ਚੂਜ਼ ਕਰੋਗੇ ਇਹਦੇ ਵਿੱਚ?
ਮੇਰਾ ਮਨ ਤਾਂ ਸਰਜਨ ਬਣਨ ਦਾ ਹੈ। ਸਰਜਨ ਦੇ ਵਿੱਚ ਵੀ ਔਨਕੋਲੋਜਿਸਟ, ਕੈਂਸਰ ਦੇ ਰਿਲੇਟਡ ਆ ਫੀਲਡ ਹੈ। ਬਾਕੀ ਐਕਚੁਅਲੀ ਹੁਣ ਮੈਂ ਕੁਝ ਕਹਿ ਨਹੀਂ ਸਕਦੀ। ਬਾਕੀ ਐਮ ਬੀ ਬੀ ਐਸ ਦੇ ਵਿੱਚ ਜਾ ਕੇ ਬਾਕੀ ਫੀਲਡਸ ਬਾਰੇ ਜਦ ਮੈਨੂੰ ਹੋਰ ਜ਼ਿਆਦਾ ਪਤਾ ਚੱਲੂਗਾ, ਤਾਂ ਆਪਾਂ ਉੱਥੇ ਜਾ ਕੇ ਦੇਖਾਂਗੇ ਕਿ ਆਪਾਂ ਅੱਗੇ ਕੀ ਕਰਨਾ ਹੈ।
ਕੁਝ ਬੱਚੇ ਅਸੀਂ ਦੇਖਦੇ ਵੀ ਡਾਕਟਰੀ ਕਰਦੇ ਨੇ, ਫੋਰਨ ਚਲੇ ਜਾਂਦੇ ਨੇ, ਕੋਈ ਦੇਸ਼ ਦੀ ਸੇਵਾ ਕਰਦਾ, ਤੁਸੀਂ ਕਿਵੇਂ?
ਮੈਂ ਬਾਹਰ ਤਾਂ ਨਹੀਂ ਜਾਣਾ, ਮੈਂ ਇੰਡੀਆ ਦੇ ਵਿੱਚ ਰਹਿ ਕੇ ਕੁਝ ਵੱਡਾ ਕਰਨਾ ਚਾਹੁੰਦੀ ਹਾਂ, ਜੇ ਮੈਂ ਕਰ ਸਕਾਂ।
ਇਸ ਚੀਜ਼ ਲਈ ਕੋਚਿੰਗ ਕਿੱਥੋਂ ਲਈ ਤੇ ਕਿੱਥੇ ਤੁਹਾਨੂੰ ਗਾਈਡ ਪਿਆ ਸੀ?
ਮੈਂ ਕੋਚਿੰਗ ਪਟਿਆਲਾ ਲਕਸ਼ੇ ਇੰਸਟੀਚਿਊਟ ਤੋਂ ਲਿੱਤੀ ਹੈ। ਉੱਥੇ ਦੇ ਟੀਚਰਸ, ਬਾਈ ਗੋਡ, ਮੇਰੇ ਟੀਚਰਸ ਨਹੀਂ, ਮੇਰੇ ਦੋਸਤ ਵਾਂਗੂ ਸੀ। ਕੋਈ ਵੀ ਗੱਲ ਅਸੀਂ ਉਹਨਾਂ ਨਾਲ ਸ਼ੇਅਰ ਕਰ ਸਕਦੇ ਹਾਂ। ਡਿਪਰੈਸ਼ਨ ਤਾਂ ਹੋ ਹੀ ਨਹੀਂ ਸਕਦਾ ਉੱਥੇ ਲਕਸ਼ੇ ਦੇ ਵਿੱਚ ਕਿਸੇ ਵੀ ਬੱਚੇ ਨੂੰ। ਟੀਚਰਸ ਬਹੁਤ ਜ਼ਿਆਦਾ ਸਪੋਰਟਿਵ ਹੈ ਉੱਥੇ। ਟੀਚਰਸ ਤੋਂ ਇਲਾਵਾ ਹਰ ਸਟਾਫ ਮੈਂਬਰ, ਚਾਹੇ ਇਵਨ ਕਿ ਉਹ ਸਾਨੂੰ ਪੜ੍ਹਾਉਂਦੇ ਵੀ ਨਹੀਂ ਸੀ ਟੀਚਰਸ ਉੱਥੇ ਕਈ, ਬਟ ਉਹ ਫਿਰ ਵੀ ਸਾਡੀ ਹਰ ਮੁਸੀਬਤ ਦੇ ਵਿੱਚ ਹੈਲਪ ਕਰਦੇ ਸੀ। ਬਾਕੀ ਜਿਹੜੇ ਚਾਰ ਸਬਜੈਕਟ ਸੀ, ਉਹਨਾਂ ਦੇ ਟੀਚਰਸ ਤਾਂ ਬਹੁਤ ਜ਼ਿਆਦਾ ਵਧੀਆ ਸੀ।